ਹਾਂਜੀ ਹਾਂਜੀ ਵਕੀਲ ਸਾਹਿਬ, ਉਹ ਬਾਤ ਤੁਹਾਨੂੰ ਕੀ ਦੱਸਾਂ ਜੀ, ਕੁੜੀ ਦਾ ਘਰ ਤਾਂ ਬਾਹਲੀ ਗਰੀਬ ਨੇ ਵਿਚਾਰੀ। ਹੋਰ ਜੀ, ਬਾਪ ਨੇ ਪਾਲੀ ਐ। ਮੈਂ ਆਪਦੀਆਂ ਅੱਖਾਂ ਨਾਲ ਦੇਖਿਆ, ਬਹੁਤ ਤੰਗ ਕਰਦੇ ਨੇ ਕੁੜੀ ਨੂੰ। ਬਸ ਤੁਸੀਂ ਦੇਖੋ ਜੀ, ਜਿਹੜਾ ਕੁਛ ਤੁਹਾਡਾ ਹੋਊਗਾ ਮਾਨ ਸਨਮਾਨ, ਮੈਂ ਆਪੇ ਕਰ ਦੂੰਗਾ। ਹਾਂ, ਬਸ ਤੁਸੀਂ ਇੱਕ ਵਾਰ ਨਾ ਉਹਨਾਂ ਨੂੰ ਲੂਣ ਦੇ ਡਲੇ ਚਟਾ ਦਿਓ। ਠੀਕ ਹੈ ਜੀ, ਠੀਕ ਹੈ।
ਸੇਮੇ ਬਾਈ, ਘਰੀਂ ਐ?
ਚਲੋ ਜੀ, ਮੈਂ ਫਿਰ ਕਰਦਾ। ਉਹ ਕਿਹੜਾ ਬਾਈ? ਆ ਜਾ, ਘਰੀਂ ਆ।
ਸੇਮੇ ਬਾਈ, ਘਰੀਂ ਐ? ਬਾਈ ਤਾਂ ਘਰੀਂ ਬੈਠਾ ਹੈ। ਸੇਮੇ ਬਾਈ, ਕੀ ਹਾਲ ਨੇ?
ਵਧੀਆ, ਤੂੰ ਦੱਸ।
ਬਾਈ ਵਧੀਆ ਵਧੀਆ, ਹੋਰ?
ਠੀਕ ਆ।
ਬਾਲ ਬੱਚੇ ਠੀਕ ਨੇ?
ਵਧੀਆ ਵਧੀਆ, ਤੂੰ ਸੁਣਾ।
ਵਧੀਆ ਵਧੀਆ ਬਾਈ।
ਕਿਵੇਂ ਆਉਣੇ ਹੋਏ?
ਕੰਮ ਆਇਆ ਸੀ ਬਾਈ ਤੇਰੇ ਕੋਲ ਇੱਕ ਯਾਰ ਮੈਂ।
ਬੋਲ।
ਬਾਈ, ਊਂ ਤਾਂ ਤੈਨੂੰ ਪਤਾ ਹੀ ਹੋਣਾ ਯਾਰ, ਉਹ ਜਿਹੜਾ ਮਾੜਾ ਜਿਹਾ ਉਦਣ ਰੌਲਾ ਜਿਹਾ ਪਿਆ ਹੋਇਆ, ਉਹਦਾ ਯਾਰ ਮਸਲਾ ਜਿਹਾ ਹੱਲ ਕਰ ਦੇ।
ਮਾੜਾ ਜਿਹਾ ਤਾਂ ਕਿਉਂ ਪਿਆ? ਰੌਲਾ ਤਾਂ ਫੁੱਲ ਪਿਆ ਹੈਗਾ। ਕੀ ਗੱਲ? ਉਦੋਂ ਤਾਂ ਕਿਵੇਂ ਕਰਦੇ ਤੇਰੇ ਸਾਰੇ ਘਰ ਦੇ ਵੀ ਲੈ ਜਾ ਲੈ ਜਾ, ਅਸੀਂ ਨਹੀਂ ਵਸਾਉਣੀ। ਇੰਨੀ ਛੇਤੀ ਨਾਨੀ ਚੇਤੇ ਆ ਗਈ ਤੁਹਾਨੂੰ, ਹੈਂ? ਆ ਹੁਣ ਕਾਹਤੋਂ ਆਇਆ? ਉਦੋਂ ਮਾੜਾ ਮੋਟਾ ਦੇਖ ਕੇ ਬੋਲ ਲੈਂਦੇ।
ਬਾਈ, ਉਹ ਤਾਂ ਮੈਂ ਮੰਨਦਾ, ਮਸਲਾ ਥੋੜਾ ਜਿਹਾ ਜ਼ਿਆਦਾ ਵੱਧ ਗਿਆ ਬਾਈ, ਤਾਂ ਹੀ ਤਾਂ ਸੇਮੇ ਤੇਰੇ ਕੋਲ ਆਇਆ ਯਾਰ। ਓਏ ਉਹਨਾਂ ਨੇ ਤਾਂ ਘਰੇ ਸੰਮਣ ਵੀ ਪਹੁੰਚਾਤੇ, ਅੱਗੇ ਤਲਾਕ ਚਾਹੀਦਾ। ਹੁਣ ਬਾਈ ਤੂੰ ਹੀ ਹੱਲ ਕੱਢ ਯਾਰ, ਤੈਂ ਹੀ ਸਾਡਾ ਰਿਸ਼ਤਾ ਕਰਾਇਆ ਸੀਗਾ ਤੇ ਬਾਈ ਹੁਣ ਤੂੰ ਹੀ ਨਾ ਇਹ ਟੁੱਟਦੇ ਘਰ ਨੂੰ ਬਚਾ ਸਕਦਾ।
ਬਾਵੇ, ਤੂੰ ਵੀ ਸਿਆਣਾ ਬਿਆਣਾ, ਘਰ ਤਾਂ ਤੇਰਾ ਉਦੇ ਵੀ ਟੁੱਟਦਾ ਸੀ ਜਿੱਦੇ ਤੇਰੀ ਮਾਂ ਬੋਲਦੀ ਸੀ। ਜਿੱਦੇ ਮੇਰੇ ਨਾਲ ਕੁੜੀ ਆਈ ਤੀ ਬਈ, ਉਦੇ ਵੀ ਤਾਂ ਤੂੰ ਤੇਰੀ ਮਾਂ ਨੂੰ ਕਹਿ ਸਕਦਾ ਸੀ ਵੀ ਮਾਂ, ਮੈਂ ਨਹੀਂ ਜਾਣ ਦਿੰਦਾ, ਮੇਰਾ ਘਰ ਟੁੱਟਦਾ ਹੈ। ਉਦੇ ਰੋਕਦਾ ਤੇਰੀ ਮਾਂ ਨੂੰ, ਇੱਥੇ ਤੱਕ ਤਾਂ ਗੱਲ ਹੀ ਨਾ ਪਹੁੰਚਦੀ। ਅੱਜ ਤੂੰ ਆ ਗਿਆ ਆਪਦਾ ਘਰ ਵਸਾਉਣ ਵਾਲਾ ਨਾ, ਤੈਨੇ ਉਦੇ ਨਹੀਂ ਦੇਖਿਆ ਵੀ ਉਦੇ ਕਿਸੇ ਧੀ ਦਾ ਘਰ ਖਰਾਬ ਹੁੰਦਾ ਹੈਗਾ, ਹੈ? ਅੱਜ ਤੈਨੂੰ ਯਾਦ ਆ ਗਈ ਜਦੋਂ ਸੰਮਣ ਘਰੇ ਪਹੁੰਚ ਗਏ।
ਬਾਈ, ਮੈਂ ਵੀ ਕੀ ਕਰਾਂ ਯਾਰ, ਮੈਂ ਤਾਂ ਵਿਚਾਲੇ ਫਸ ਗਿਆ, ਨਾ ਉਹ ਪਾਸੇ ਦਾ ਨਾ ਉਹ ਪਾਸੇ ਦਾ। ਹੁਣ ਬਾਈ ਜਿਵੇਂ ਮਰਜ਼ੀ ਕਰ ਯਾਰ, ਇਹ ਤੈਂ ਮਸਲਾ ਹੱਲ ਕਰਾਉਣਾ। ਮੈਂ ਤਾਂ ਬਾਈ ਜਮਾਂ ਨਾ ਕੜਕੀ ਚ ਆਇਆ ਪਿਆ।
ਬਾਬੇ, ਆ ਦੇਖੋ, ਆਪਣੇ ਤਾਂ ਬਈ ਹੱਥ ਖੜੇ ਨੇ। ਇਹ ਫੈਸਲਾ ਤਾਂ ਹੁਣ ਕਾਨੂੰਨ ਲਵੇ ਵਗ ਗਿਆ, ਇਹਦਾ ਕਾਨੂੰਨ ਹੀ ਕਰੂਗਾ। ਜਿੱਥੇ ਭਾਈ ਤੁਹਾਡੀ ਗਲਤੀ ਆ, ਉੱਥੇ ਤੁਹਾਨੂੰ ਸਜ਼ਾ ਦਊਗਾ, ਜਿੱਥੇ ਕਿਰਨਾਂ ਦੀ ਗਲਤੀ ਸੀ, ਉੱਥੇ ਕਿਰਨਾਂ ਨੂੰ ਦਊਗਾ। ਪਰ ਉਹਦੀ ਤਾਂ ਵਿਚਾਰੀ ਦੀ ਕੀ ਗਲਤੀ ਸੀ? ਤੁਸੀਂ ਇਹ ਮਾੜਾ ਚੰਗਾ ਬੋਲਦੇ ਤੇ। ਉਹਦਾ ਸ਼ੁਕਰ ਹੈ ਹਜੇ ਇਕੱਲੇ ਤਲਾਕ ਦਾ ਕੇਸ ਲਾਇਆ ਹੈਗਾ। ਹਜੇ ਤਾਂ ਉਹਦਾ ਬਾਪ ਕਹਿੰਦਾ ਸੀ ਕੋਈ ਨਾ, ਮੈਂ ਤਾਂ ਦਾਜ ਦਹੇਜ ਦਾ ਪਰਚਾ ਕਰਾਊਂਗਾ।
ਨਾਲੇ ਉਹਦੇ ਨਾਲ ਕੁੱਟਮਾਰ ਕਰਦੇ ਜਿਹੜਾ ਉਹ ਅੱਡ ਆ, ਨਾਲੇ ਪ੍ਰਾਪਰਟੀ ਦਾ ਕੇਸ ਲਾਉਣਗੇ ਅਗਲੇ। ਫਿਰ ਦੇਖੀ ਜਦੋਂ ਵੱਜੂ ਤੇਰੇ ਵਿਹੜੇ ਵਿਚਾਲੇ ਕੰਧ, ਤੈਨੂੰ ਫਿਰ ਪਤਾ ਲੱਗੂ।
ਉਹ ਨਾ ਨਾ ਸੇਮੇ ਬਾਈ, ਡਰਾਈ ਕਾਹਤੋਂ ਜਾਣਾ ਯਾਰ? ਹੁਣ ਦੇਖ, ਮੈਂ ਨਾ ਤੇਰੇ ਲਵੇ ਬਹੁਤ ਆਸਾਂ ਲੈ ਕੇ ਆਇਆ, ਤੂੰ ਜਿਵੇਂ ਮਰਜ਼ੀ ਕਰ ਯਾਰ, ਮਸਲਾ ਹੱਲ ਕਰਾ। ਮੈਂ ਤਾਂ ਬਹੁਤ ਔਖਾ ਯਾਰ ਇਹ ਕੰਮ ਤੋਂ।
ਬਾਵੇ ਦੇਖ ਬਈ, ਮੈਂ ਤਾਂ ਕੁਝ ਕਰ ਨਹੀਂ ਸਕਦਾ, ਜਾਂ ਤਾਂ ਕਾਨੂੰਨ ਕਰੂਗਾ ਜਾਂ ਨਿਮਕੇ ਬਈ ਉਹਦੇ ਬਾਪ ਲਵੇ ਵਗ ਜਾ, ਕੀ ਪਤਾ ਤੇਰੀ ਅਰਜ਼ ਸੁਣੇ ਲਵੇ ਉਹਦਾ ਬਾਪ।
ਹਾਂਜੀ ਬਾਈ, ਲੱਗਦਾ ਤੁਸੀਂ ਠੀਕ ਕਹਿ ਰਹੇ ਹੋ, ਮੈਨੂੰ ਡੈਡੀ ਜੀ ਨਾਲ ਗੱਲ ਕਰ ਲੈਣੀ ਚਾਹੀਦੀ ਹੈ।
ਚੱਲ ਠੀਕ ਆ, ਵਗ ਜਾ।
ਠੀਕ ਹੈ ਬਾਈ, ਪਰ ਬਾਈ ਜੇ ਕਚਹਿਰੀਆਂ 'ਚ ਮਾੜੀ ਮੋਟੀ ਨਾ ਸਾਡੇ ਵੱਲ ਦਾ ਵੀ ਗੱਲ ਕਰਦੀ ਆ, ਸਾਡੇ ਹੱਕ ਦੀ।
ਕੋਈ ਨਾ, ਉਦੋਂ ਦੀ ਉਦੋਂ ਦੇਖਾਂਗੇ।
ਚਲ ਠੀਕ ਹੈ ਬਾਈ।
ਠੀਕ ਹੈ। ਸਰਿਆ ਪਿਆ ਲੋਕਾਂ ਦਾ, ਪਹਿਲਾਂ ਜ਼ੁਲਮ ਕਰੀ ਜਾਂਦੇ ਨੇ, ਜਦੋਂ ਆਪਦੇ ਤੇ ਆਉਂਦੀ ਹੈ ਪਤਾ ਫਿਰ ਲੱਗਦਾ, ਫਿਰ ਕੱਢਦੇ ਨੱਕ ਨਾਲ ਲਕੀਰਾਂ।
ਇਹਨੇ ਤਾਂ ਕੋਈ ਗੱਲ ਰਾਹ ਪਾਈ ਨਹੀਂ। ਹੁਣ ਮਾਂ ਨੂੰ ਦੱਸਦਾ ਪਹਿਲਾਂ ਮਾੜਾ ਜਿਹਾ, ਉਹਦੇ ਨਾਲ ਗੱਲ ਕਰ ਲਾਂ। ਹਾਂ ਮਾਂ, ਸੇਮੇ ਦੇ ਘਰੇ ਜਾ ਕੇ ਆਇਆ ਹੁਣੀ ਮੈਂ। ਆਹੋ, ਬਾਹਰ 'ਚ ਹੀ ਖੜਾ। ਓਏ ਉਹਨੇ ਤਾਂ ਕੋਈ ਗੱਲ ਹੀ ਨਹੀਂ ਰਾਹ ਪਾਈ, ਉਹ ਤਾਂ ਉਲਟਾ ਭੱਜ ਭੱਜ ਪੈਣ ਲੱਗ ਗਿਆ ਮੈਨੂੰ। ਕਹਿੰਦਾ ਮੈਂ ਤਾਂ ਰਿਸ਼ਤਾ ਕਰਾਇਆ ਸੀਗਾ, ਸਾਂਭੀ ਤਾਂ ਤੁਹਾਡੇ ਤੋਂ ਨਹੀਂ ਗਈ। ਉਹ ਤਾਂ ਹੀ ਤਾਂ ਤੈਨੂੰ ਮਾਂ ਮੈਂ ਕਹਿੰਦਾ ਸੀਗਾ, ਆਹੋ, ਵੀ ਨਾ ਕਰ ਕਲੇਸ਼, ਨਾ ਕਰ। ਆਹ ਦੇਖ ਲੈ, ਆਹ ਮੋੜ ਤੇ ਆ ਕੇ ਖੜ ਗਏ ਆਪਾਂ ਹੁਣ। ਉਹ ਕੁਛ ਨਹੀਂ ਕਹਿੰਦਾ, ਮੇਰੇ ਹੱਥ ਵੱਸ ਤਾਂ ਭਈ ਕੁਛ ਹੈ ਨਹੀਂ, ਮੇਰੇ ਤਾਂ ਹੱਥ ਖੜੇ ਨੇ। ਜੇ ਕਹਿੰਦਾ ਹੀਲਾ ਵਸੀਲਾ ਕਰਨਾ ਹੈ, ਤਾਂ ਤੂੰ ਉਹਨਾਂ ਦੇ ਘਰੇ ਜਾ, ਉਹਦੇ ਬਾਪ ਨੂੰ ਮਿਲ ਜਾ ਕੇ ਕਿਰਨਾਂ ਦੇ ਨੂੰ। ਸੋਚਣਾ ਤਾਂ ਕੀ ਹੈ, ਜਾਨਾ ਫਿਰ ਘਰੇ, ਹੋਰ ਮੈਂ ਕਰਾਂ ਵੀ ਕੀ? ਮੈਨੂੰ ਤਾਂ ਹੁਣ ਹੱਲ ਕਰਨੀ ਪਊ ਨਾ ਮਸਲਾ। ਠੀਕ ਆ। ਮਾਂ ਕਿਹੜਾ ਫਿਰ ਪੈਰ ਤੇ ਮਿੱਟੀ ਪੈਣ ਦਿੰਦੀ ਹੈ, ਆਪਦੇ ਆਪ ਨੂੰ ਹੁਣ ਵੀ ਸਹੀ ਕਹੀ ਜਾਂਦੀ ਹੈ। ਚੱਲ ਜਾਣਾ ਫਿਰ ਕਿਰਨਾਂ ਦੇ ਘਰੇ। ਹੁਣ ਕਿਹੜੇ ਮੂੰਹ ਨਾਲ ਇਹਨਾਂ ਦੇ ਮੱਥੇ ਲੱਗਾ? ਉਹ ਤਾਂ ਕਹਿਣਗੇ ਇੰਨਾ ਜਲੀਲ ਕਰਕੇ ਘਰੋਂ ਕੱਢੀ ਸੀ। ਪਰ ਬਾਬਿਆ, ਹਿੰਮਤ ਕਰਕੇ ਜਾਣਾ ਪਊਗਾ ਤੈਨੂੰ ਅੰਦਰ ਤਾਂ, ਫੇਰ ਹੀ ਮਸਲਾ ਹੱਲ ਹੋਊਗਾ।
ਆਈ।
ਕਿਵੇਂ ਕਿਰਨਾ, ਠੀਕ ਹੈ ਤੂੰ?
ਤੁਸੀਂ ਇੱਥੇ?
ਕੌਣ ਆ ਪੁੱਤ?
ਬਾਪੂ ਜੀ, ਕੋਈ ਨਹੀਂ ਹੈਗਾ, ਤੁਸੀਂ ਇੱਥੋਂ ਭੱਗ ਜਾਓ ਪਲੀਜ਼ ਬਾਪੂ ਜੀ।
ਹਾਂ ਵੀ ਕਾਕਾ, ਉਰੇ ਕੀ ਲੈਣਾ ਹੁਣ?
ਸਤਿ ਸ੍ਰੀ ਅਕਾਲ ਬਾਪੂ ਜੀ।
ਤੂੰ ਉਰੇ ਖੜੀ ਕੀ ਕਰਦੀ ਆ? ਜਾ ਅੰਦਰ ਜਾ ਤੂੰ। ਹਾਂ ਬਈ ਕਾਕਾ, ਕੀ ਲੈਣ ਆਇਆ ਹੁਣ?
ਮੈਂ ਤਾਂ ਬਾਪੂ ਜੀ ਕਿਰਨਾਂ ਨੂੰ ਲੈਣ ਆਇਆ ਜੀ। ਜੇ ਨਾ ਕਿਰਨਾਂ ਨੂੰ ਲੈ ਕੇ ਗਿਆ ਨਾ ਮੈਂ, ਤਾਂ ਮੇਰਾ ਬਸਦਾ ਘਰ ਉਜੜ ਜੂਗਾ।
ਅੱਛਾ, ਹੁਣ ਅੱਖਾਂ ਖੁੱਲੀਆਂ ਨੇ ਤੇਰੀਆਂ? ਜਿੱਦਣ ਘਰਾਂ ਤੋਂ ਕੱਢੀ ਤੀ, ਉਦਣ ਨਹੀਂ ਘਰ ਦਿੰਦਾ ਤੀ।
ਬਾਪੂ ਜੀ ਦੇਖੋ, ਮੰਮੀ ਤੇ ਕਿਰਨਾਂ ਦੀ ਥੋੜੀ ਮੋੜੀ ਆਪਸ ਚ ਲੜਾਈ ਹੋ ਗਈ ਹਨਾ। ਉਹ ਮੈਂ ਤਾਂ ਬਥੇਰਾ ਸੋਚਿਆ ਸੀਗਾ ਵੀ ਘਰੋਂ ਨਾ ਜਾਵੇ ਕਿਰਨਾਂ, ਪਰ ਗੱਲ ਵਧੀ ਨਹੀਂ ਗਈ। ਉਹ ਕਿਰਨਾਂ ਸੇਮੇ ਬਾਈ ਨਾਲ ਬਾਗੀ। ਮੈਂ ਤਾਂ ਹੀ ਹੁਣ ਆਇਆ ਬਾਪੂ ਜੀ।
ਉਹ ਸੇਮੇ ਨਾਲ ਆਈ ਨਹੀਂ, ਘਰਾਂ ਤੋਂ ਕੱਢੀ ਸੋਨੇ, ਮਜਬੂਰ ਹੋ ਕੇ ਆਣਾ ਪਿਆ ਉਹਨੂੰ ਸੇਮੇ ਨਾਲ। ਇਹਦਾ ਮਤਲਬ ਸਰਕਾਰੀ ਕਾਗਜ਼ ਪਹੁੰਚ ਗਏ ਘਰਾਂ, ਜਿਹੜਾ ਹੁਣ ਭੱਜਿਆ ਫਿਰਦਾ ਤੂੰ। ਜਾ ਵੀ ਕਾਕਾ, ਤੇਰੀ ਮਾਂ ਨੂੰ ਕਹਿ ਦੇ ਵੀ ਹੁਣ ਤਾਂ ਕੋਰਟ 'ਚ ਮਿਲਾਂਗੇ, ਜੋ ਹੋਊਗਾ ਦੇਖੀ ਜਾਊ।
ਡੈਡੀ ਜੀ, ਮਾਫ ਕਰ ਦਿਓ, ਜੋ ਕੋਈ ਵੀ ਗੱਲ ਹੋਈ ਹੈ ਨਾ, ਉਹਦੇ ਲਈ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਦੇਖੋ ਜੀ, ਬਸਦੇ ਘਰ ਵਸ ਜਾਂਦੇ ਨੇ ਤੇ ਉੱਜੜਦੇ ਉੱਜੜ ਜਾਂਦੇ ਨੇ। ਇਹ ਹੁਣ ਸਾਰਾ ਕੁਝ ਤੁਹਾਡੇ ਹੱਥ 'ਚ ਹੈ, ਵਸ ਲੈਣ ਦਿਓ ਮੇਰਾ ਘਰ।
ਗੱਲ ਸੁਣ ਕਾਕਾ ਮੇਰੀ, ਕੋਈ ਮਾਂ-ਬਾਪ ਜਦ ਵੀ ਆਪਣੀ ਧੀ ਵਿਆਹੁੰਦਾ ਨਾ, ਉਹ ਇਹੀ ਸੋਚ ਕੇ ਵਿਆਹੁੰਦਾ ਵੀ ਉਹ ਸੁਖੀ ਬਸੇ, ਪਰ ਤੁਹਾਡੇ ਵਰਗੇ ਲਾਲਚੀ ਬੰਦੇ ਬਸਣ ਕਿੱਥੇ ਦਿੰਦੇ ਨੇ? ਦੇਖ ਕਾਕਾ, ਮੈਂ ਨਹੀਂ ਚਾਹੁੰਦਾ ਮੇਰੇ ਮੂੰਹ ਚੋਂ ਕੋਈ ਅਵਾ ਤਵਾ ਨਿਕਲੇ। ਤੂੰ ਆਪਣੇ ਘਰ ਨੂੰ ਜਾ, ਠੀਕ ਆ? ਜਾ।
ਬਾਪੂ ਜੀ, ਸੋਚ ਲਓ ਜੀ ਇੱਕ ਵਾਰੀ ਹੋਰ। ਲੈ, ਇਹਦਾ ਜਮੀ ਝੁੱਗਾ ਝਾੜ ਗਏ। ਬਾਈ ਕਹਿੰਦੇ ਸੀ ਸੀਮਾ ਕਦੇ ਬਾਪ ਲਵੇ ਵਗ ਜਾ, ਇਹਦਾ ਬਾਪ ਤਾਂ ਆਪ ਹੱਥ ਖੜੇ ਕਰ ਗਿਆ ਤੇਰੇ ਵਾਂਗੂ। ਹੁਣ ਨਾ ਮਾਂ ਕੋਲ ਦੁਬਾਰੇ ਜਾਣਾ ਪਊਗਾ, ਉਹਦੀ ਬੁਲਾਉਣਾ ਜਾ ਕੇ ਰੇਲ। ਤੇ ਸਾਰੇ ਕੰਡੇ ਨਾ ਮੇਰੀ ਮਾਂ ਦੇ ਬੀਜੇ ਹੋਏ ਨੇ। ਅਕੇ ਲੈਣਾ ਦਾਜ, ਆਹ ਦੇਖ ਲੈ, ਮੈਂ ਹੋਰ ਸਕੀਮਾਂ ਪਾਉਣ ਨੂੰ ਫਿਰਦਾ ਸੀਗਾ, ਤਲਾਕ ਕਰਾ ਕੇ ਧਰਤਾ ਮੇਰਾ। ਹੋਈ ਸਮਝ ਹੁਣ ਤਾਂ, ਜਿਹੜੇ ਹਿਸਾਬ ਨਾਲ ਮੇਰੇ ਨਾਲ ਇਹ ਬੋਲਬਾਣੀ ਕਰਦੇ ਨੇ।
ਦੇਖਿਆ ਦੀ ਇਹ ਮਾੜਾ ਸੇਕ ਲੱਗਿਆ ਹੁਣ, ਕਿਵੇਂ ਫਿਰਦੇ ਨੇ ਭੱਜੇ।
ਡੈਡੀ, ਪੂਰੀ ਗੱਲ ਤਾਂ ਸੁਣ ਲੈਂਦੇ ਉਹਨਾਂ ਦੀ ਵੀ ਕੀ ਕਹਿੰਦੇ ਨੇ ਉਹ।
ਉਹ ਪੂਰੀ ਗੱਲ ਸੁਣਨ ਨੂੰ ਹੁਣ ਰਹਿ ਕੀ ਗਿਆ? ਸਾਰੀ ਗੱਲ ਤਾਂ ਸ਼ੀਸ਼ੇ ਵਾਂਗੂ ਸਾਫ਼ ਹੋ ਗਈ ਵੀ ਅਸੀਂ ਕੁੜੀ ਰੱਖਣੀ ਓ ਨਹੀਂ। ਤੂੰ ਹਜੇ ਵੀ ਕਹੀ ਜਾਂਦੇ ਪੂਰੀ ਗੱਲ ਸੁਣ ਲਓ। ਮੈਨੂੰ ਤੇਰੀ ਨਹੀਂ ਸਮਝ ਆਉਂਦੀ।
ਡੈਡੀ, ਪਰ ਪਤਾ ਨਹੀਂ ਮੈਨੂੰ ਐ ਕਿਉਂ ਲੱਗਿਆ ਵੀ ਜਿਵੇਂ ਉਹਨਾਂ ਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ ਹੋਵੇ।
ਉਹ ਪੁੱਤ, ਇਹ ਹੁਣ ਡਰਾਮੇ ਨੇ ਉਹਨਾਂ ਦੇ। ਉਹ ਕਾਨੂੰਨ ਤੋਂ ਬਚਣ ਦੇ ਮਾਰੇ ਹੱਥ ਪੈਰ ਮਾਰਦੇ ਫਿਰਦੇ ਨੇ ਇਹ, ਹੋਰ ਕੋਈ ਗੱਲ ਨਹੀਂ ਹੈਗੀ। ਆ ਕਰਕੇ ਦੇਖ ਲਓ ਸੁਲਾ ਸਫਾਈ, ਜੇ ਕੱਲ ਨੂੰ ਫੇਰ ਉਹੀ ਗੱਲ ਨਾ ਖੜੀ ਹੋ ਜੇ ਨਾ, ਮੇਰਾ ਨਾਮ ਵਟਾ ਦੀ ਤੂੰ, ਮੇਰਾ ਵੀ ਤਜਰਬਾ ਇਹ। ਇਹ ਤਾਂ ਪਤਾ ਨਹੀਂ ਮੈਥੋਂ ਕਿੱਥੇ ਗਲਤੀ ਹੋ ਗਈ ਜਿਹੜੀ ਮੈਂ ਚੰਗੀ ਤਰ੍ਹਾਂ ਪੁੱਛ ਪੜਤਾਲ ਨਹੀਂ ਕਰੀ। ਜੇ ਚੰਗੀ ਤਰ੍ਹਾਂ ਪੁੱਛ ਪੜਤਾਲ ਕਰਕੇ ਰਿਸ਼ਤਾ ਕਰਿਆ ਹੁੰਦਾ ਨਾ, ਆਹ ਦਿਨ ਨਹੀਂ ਦੇਖਣਾ ਪੈਂਦਾ ਸੀ ਹੁਣ।
ਠੀਕ ਹੈ ਬਾਪੂ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਵੇਂ ਹੀ ਕਰੋ, ਮੈਂ ਤੁਹਾਨੂੰ ਕੁਛ ਨਹੀਂ ਕਹਿੰਦੀ।
ਉਹ ਤੋਂ ਹੀ ਤਾਂ ਕਹਿਣਾ ਮੈਂ, ਇੱਕ ਵਾਰੀ ਸ਼ੀਸ਼ੇ ਤੇੜ ਪੈ ਜੇ ਨਾ, ਮੁੜ ਕੇ ਜੁੜਦੀ ਨਹੀਂ ਹੁੰਦੀ। ਵਕੀਲ ਸਾਹਿਬ ਨਾਲ ਕਰਾਂ ਗੱਲ। ਹੈਲੋ ਵਕੀਲ ਸਾਹਿਬ। ਹਾਂਜੀ।
ਬਾਵੇ, ਅੱਧਾ ਘੰਟਾ ਹੋ ਗਿਆ ਤੈਨੂੰ ਚੁੱਪ ਕਰਕੇ ਬੈਠੇ ਨੂੰ। ਪੁੱਤ, ਮੈਨੂੰ ਦੱਸ ਤਾਂ ਸਹੀ ਵੀ ਗੱਲ ਕਿਹੜੀ ਹੋਈ ਐ, ਕਿਹੜੀ ਗੱਲ ਉਹਨੇ ਤੇਰੇ ਮੱਥੇ ਲਾਈ, ਕਿਹੜੀ ਤੂੰ ਉਹਨਾਂ ਦੇ ਮੱਥੇ ਲਾਈ? ਜਦ ਤੂੰ ਐ ਚੁੱਪ ਕਰਕੇ ਬੈਠਾ ਨਾ, ਮੈਨੂੰ ਵੀ ਸੋਚ ਹੋ ਰਹੀ ਐ ਵੀ ਉਹਨਾਂ ਨੇ ਤੈਨੂੰ ਕੀ ਕਿਹਾ ਕੀ ਨਹੀਂ, ਤੇ ਤੂੰ ਉਹਨਾਂ ਨੂੰ ਕੀ ਕਿਹਾ?
ਕਹਿਣਾ ਕੀ ਆ ਮਾਂ, ਤੇਰੇ ਕਹੇ ਤੋਂ ਪਹਿਲਾਂ ਵਿਚੋਲੇ ਦੇ ਘਰੇ ਗਿਆ ਮੈਂ। ਵਿਚੋਲੇ ਨੇ ਤਾਂ ਜਾਣ ਸਾਰੀ ਝੁੱਗਾ ਚੱਕਤਾ, ਕਹਿੰਦਾ ਨਾ ਨਾ ਭਾਈ, ਮੇਰੇ ਹੱਥ ਵੱਸ ਕੁਛ ਨਹੀਂ ਹੈਗਾ, ਪਹਿਲਾਂ ਤਾਂ ਤੁਹਾਡੇ ਤੋਂ ਰੱਖੀ ਨਹੀਂ ਗਈ ਹੈਗੀ, ਹੁਣ ਜਦੋਂ ਤੋਰਤੀ ਹੁਣ ਤੁਸੀਂ ਆਹ ਗੱਲਾਂ ਕਰਨ ਲੱਗ ਗਏ। ਉਹ ਤਾਂ ਕਹਿੰਦਾ ਅੱਧਾ ਕਚਹਿਰੀਆਂ 'ਚ ਹੀ ਨਿਬੜਿਓ, ਉਹਦਾ ਹੱਥ ਖੜੇ ਕਰ ਗਿਆ।
ਹੈ ਦੱਸ, ਉਹ ਸੇਮੀ ਵੀ ਬੜਾ ਖਰਾਬ ਨਿਕਲਿਆ। ਪਹਿਲਾਂ ਤਾਂ ਆ ਕੇ ਕਹਿੰਦਾ ਸੀ ਵੀ ਕੁੜੀ ਸਾਊ ਬਹੁਤ ਵਾ, ਉਹਨਾਂ ਨੂੰ ਤਾਂ ਬਲ ਫੇਰ ਦਾ ਪਤਾ ਹੀ ਨਹੀਂ। ਆ ਦੇਖ ਲੈ, ਮੈਂ ਤਾਂ ਕਹਿੰਨੀ ਜਿੰਨਾ ਉਹਨਾਂ ਨੂੰ ਬਲ ਫੇਰਾਂ ਦਾ ਪਤਾ ਉਨਾ ਹੋਰ ਕਿਸੇ ਨੂੰ ਪਤਾ ਹੀ ਨਹੀਂ। ਫੇਰ ਤੂੰ ਉਹਨਾਂ ਦੇ ਕਿਰਨਾ ਕੇ ਘਰ ਨਹੀਂ ਗਿਆ?
ਫੇਰ ਕੀ? ਗਿਆ ਸੀ ਮਾਂ, ਗਿਆ ਸੀਗਾ, ਪਰ ਅਗਲੇ ਨੇ ਗੇਟ 'ਚ ਹੀ ਮੋੜਤਾ। ਮਨ ਤਾਂ ਐ ਸੀਗਾ ਘਰੇ ਬੁਲਾਉਣਗੇ, ਮੰਜੇ ਤੇ ਬਿਠਾ ਕੇ ਪਹਿਲਾਂ ਚਾਹ ਪਾਣੀ ਪਿਲਾਉਣਗੇ, ਫਿਰ ਕੋਈ ਗੱਲ ਤੋਰਨਗੇ। ਉਹ ਤਾਂ ਬਾਹਰ 'ਚ ਹੀ ਕਰਕੇ ਦੋ ਗੱਲਾਂ ਕਹਿੰਦੇ ਜਾ ਜਾ ਤੁਰਦਾ ਲੱਗ ਤੂੰ ਇੱਥੋਂ, ਸਾਡੇ ਕੋਲ ਕੀ ਕਰਨਾ ਆ।
ਕੀ?
ਆਹੋ।
ਬਾਹਰ ਚੋਂ ਹੀ ਮੋੜਤਾ?
ਬਾਹਰ 'ਚ ਹੀ ਮੋੜਤਾ ਮਾਂ।
ਤੇ ਕਿਰਨਾ ਹੈ ਨਹੀਂ ਸੀ ਉੱਥੇ?
ਕਿਰਨਾ ਹੈਗੀ ਸੀਗੀ, ਪਰ ਉਹਦੇ ਪਿਓ ਨੇ ਨਾ ਉਹਦੀ ਬਾਂਹ ਖਿੱਚ ਲਈ ਉਹਦੀ, ਉਹ ਤਾਂ ਵਿਚਾਰੀ ਉਹਦੀ ਗੇਟ 'ਚੋਂ ਮੁੜ ਗਈ। ਉਹਦੇ ਪਿਓ ਨੇ ਕਰੀਆਂ ਜਿਹੜੀਆਂ ਚਾਰ ਗੱਲਾਂ ਮੇਰੇ ਨਾਲ ਕਰੀਆਂ, ਉਹਨਾਂ ਨੇ ਤਾਂ ਮੇਰੀ ਉਹ ਲਾਪਾ ਕਰੀਆਂ ਨਾ ਮਾਂ, ਮੈਂ ਭੁੱਲ ਵੀ ਨਹੀਂ ਸਕਦਾ।
ਬਾਵੇ ਪੁੱਤ, ਆਪਾਂ ਸੋਚਿਆ ਤਾਂ ਕੁਝ ਹੋਰ ਸੀ, ਆ ਹੋ ਗਿਆ ਕੁਝ ਹੋਰ।
ਇਹ ਨਾ ਹੋਵੇ ਵੀ ਹੁਣ ਲੈਣੇ ਦੇ ਦੇਣੇ ਪੈ ਜਾਣ।
ਪੈਣਗੀ ਮਾਂ।
ਕਿਤੇ ਘਰ 'ਚ ਕੰਧ ਨਾ ਕੱਢ ਲਵੇ, ਕਿਤੇ ਤੇਰੀ ਤਨਖਾਹ ਅੱਧੀ ਨਾ ਉੱਧਰ ਜਾਣ ਲੱਗ ਜਵੇ। ਦੇਖੀ, ਜੱਜ ਵਕੀਲ ਵੀ ਅੱਜ ਕੱਲ ਕੁੜੀਆਂ ਵੱਲ ਦੇ ਨੇ, ਕਿਤੇ ਇਹ ਨਾ ਕਹਿਣ ਵੀ ਕੁੜੀ ਨੂੰ ਅੱਧਾ ਖਰਚਾ ਦੇ, ਫੇਰ ਆਪਣਾ ਕੀ ਹੋਊਗਾ ਪੁੱਤ?
ਉਹ ਇਸੇ ਗੱਲੋਂ ਤਾਂ ਮੈਂ ਡਰਦਾ ਵਾਂ, ਨਾਲੇ ਘਰ 'ਚ ਕੰਧ ਬਾਰੇ ਤੇ ਨਾਲੇ ਖਰਚੇ ਬਾਰੇ। ਦੂਜੀ ਗੱਲ ਹੋਰ, ਆਪਾਂ ਤਾਂ ਮਾਂ ਉਹ ਡਰਾਬਾ ਦੇ ਕੇ ਭੇਜੀ ਸੀਗੀ ਵੀ ਉਹਦੇ ਕਿਹੜਾ ਕੋਈ ਅੱਗੇ ਪਿੱਛੇ ਹੈਗਾ, ਪਰ ਐ ਨਹੀਂ ਨਾ ਪਤਾ ਸੀਗਾ ਵੀ ਉਹ ਕਾਨੂੰਨ ਦਾ ਸਹਾਰਾ ਲੈ ਲੂਗੀ, ਐਡਾ ਸਟੈਂਡ ਲੈ ਕੇ ਬਹਿ ਜੂਗੀ। ਆਹ ਦੇਖ ਲੈ, ਹੁਣ ਤਾਂ ਲੈਣੇ ਦੇ ਦੇਣੇ ਪਏ ਪਏ ਨੇ।
ਚੱਲ ਪੁੱਤ, ਹੁਣ ਟੈਨਸ਼ਨ ਲੈ ਕੇ ਤਾਂ ਦੇਖ ਕੁਛ ਨਹੀਂ ਬਣਨਾ। ਨਾਲੇ ਤਲਾਕ ਕਿਹੜਾ ਇੱਕੋ ਰੱਤ ਹੋ ਜਾਂਦੇ ਨੇ? ਸਾਲ 6 ਮਹੀਨੇ ਲੱਗਣਗੇ, ਗਵਾਹੀਆਂ ਹੋਣਗੀਆਂ, ਪੇਸ਼ੀਆਂ ਪੈਣਗੀਆਂ, ਹੈ ਤਰੀਕਾਂ ਤੇ ਤਰੀਕਾਂ ਪੈਣਗੀਆਂ, ਤਾਂ ਜਾ ਕੇ ਕਿਤੇ ਤਲਾਕ ਹੋਣਾ। ਨਾਲੇ ਮੇਰੀ ਗੱਲ ਸੁਣ ਪੁੱਤ, ਜੋ ਹੋਊਗਾ ਦੇਖੀ ਜਾਊਗਾ, ਪਰ ਆਪਾਂ ਹਨਾ ਇੱਕ ਵਾਰੀ ਉਹਨਾਂ ਦੇ ਘਰ ਜਾ ਕੇ ਦੇਖਦੇ ਆ, ਕੀ ਪਤਾ ਗੱਲ ਲੋਟ ਆਈ ਜਾਵੇ। ਉਹ ਮਿੰਨਤ ਤਰਲਾ ਕਰਨ ਵਿੱਚ ਕੀ ਫਰਕ ਪੈਂਦਾ ਆਪਾਂ ਨੂੰ? ਜਦ ਮਿੰਨਤ ਤਰਲਾ ਹੱਥ ਜੋੜਿਆ ਆਪਣਾ ਕੰਮ ਲੋਟ ਆਉਂਦਾ ਹੈ ਤੇ ਆਪਣਾ ਬਚਾਅ ਹੁੰਦਾ ਹੈ। ਕਿਉਂ, ਕੀ ਕਹਿਣਾ?
ਗੱਲ ਤਾਂ ਸਹੀ ਆ ਮਾਂ ਤੇਰੀ।
ਪੁੱਤ, ਐਂ ਕਰਦੇ ਆਂ ਫਿਰ ਚੱਲਦੇ ਆਂ ਆਪਾਂ ਕੱਲ ਨੂੰ, ਮੈਂ ਆਪੇ ਕੋਈ ਹੀਲਾ ਵਸੀਲਾ ਕਰ ਲੂੰਗੀ ਇਹਦਾ, ਨਾਲੇ ਆਹ ਕੰਮ ਲੋਟ ਆ ਜਾਵੇ, ਬਾਕੀ ਦੀ ਬਾਅਦ ਚ ਦੇਖੀ ਜਾਊ। ਨਾਲੇ ਤੈਨੂੰ ਕਿਹੜਾ ਪੁੱਤ ਕੁੜੀਆਂ ਦਾ ਘਾਟਾ ਹੈ? ਬਸ ਤੇਰਾ ਇਹਨੂੰ ਲੋਟ ਕਰ ਲਵਾਂ ਇੱਕ ਵਾਰੀ। ਚੱਲੀਏ ਫਿਰ ਕੱਲ ਨੂੰ, ਅੱਜ ਹੀ ਚੱਲੀਏ?
ਨਾ ਨਾ ਮਾਂ, ਹੁਣ ਤਾਂ ਹਨੇਰਾ ਹੋ ਗਿਆ, ਆਪਾਂ ਕੱਲ ਨੂੰ ਹੀ ਚੱਲਾਂਗੇ।
ਠੀਕ ਹੈ ਫਿਰ, ਹੁਣ ਇਹ ਜਿਹੜੀ ਖੇਡ ਹੈ ਨਾ, ਤੂੰ ਆਪਣੀ ਮਾਂ ਤੇ ਸੱਟ ਦੇ, ਹੁਣ ਤੇਰੀ ਮਾਂ ਹੀ ਕਰੂਗੀ ਜੋ ਕਰਨਾ।
ਹਾਂਜੀ ਹਾਂਜੀ, ਬਸ ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ ਜੀ ਆਪਾਂ। ਇਹਨਾਂ ਨੂੰ ਤਾਂ ਐਂ ਤੀ ਬੁੜਾ ਕੀ ਕਰ ਲੂਗਾ। ਹਾਂਜੀ, ਬਸ ਇੱਕ ਵਾਰੀ ਪੁੰਛਾ ਚੁਕਾ ਦਿਓ ਜੀ, ਪਤਾ ਲੱਗ ਜਾਣਾ ਵੀ ਗਰੀਬ ਦੀ ਧੀ ਨੂੰ ਤੰਗ ਕਿਵੇਂ ਕਰੀਦਾ। ਠੀਕ ਹੈ ਜੀ। ਹਾਂਜੀ ਹਾਂ, ਬਖਸ਼ਣਾ ਨਹੀਂ ਜਿਹਨਾਂ ਨੂੰ। ਹਾਂਜੀ, ਚਲੋ ਠੀਕ ਹੈ, ਮਿਲਦੇ ਹਾਂ।
ਡੈਡੀ। ਆ ਲਓ ਪਾਣੀ।
ਹਾਂ।
ਕਿਹਦੇ ਨਾਲ ਫੋਨ ਤੇ ਗੱਲ ਕਰ ਰਹੇ ਸੀ ਤੁਸੀਂ?
ਉਹ ਕਰਦਾ ਸੀ ਕਿਸੇ ਨਾਲ ਗੱਲ, ਫਿਰ ਦੱਸੂ ਤੈਨੂੰ ਬਾਅਦ ਚ।
ਹੁਣ ਦੱਸ ਦਿਓ, ਮੈਥੋਂ ਕੀ ਲੁਕੋ ਰੱਖ ਰਹੇ ਹੋ ਡੈਡੀ ਤੁਸੀਂ?
ਕੋਈ ਨਾ ਪੁੱਤ, ਜਦ ਟਾਈਮ ਆਊਗਾ ਦੱਸ ਦੂੰਗਾ।
ਪਰ ਡੈਡੀ, ਗੱਲ ਤਾਂ ਕੋਈ ਹੋਈ ਹੋਣੀ, ਤੁਸੀਂ ਪਰਦੇ ਕਾਹਤੋਂ ਪਾਉਣ ਲੱਗੇ ਮੇਰੇ ਤੋਂ?
ਪੁੱਤ, ਕੁਝ ਗੱਲਾਂ ਦੇ ਪਰਦੇ ਪਾਏ ਚੰਗੇ ਹੁੰਦੇ ਨੇ, ਪਰ ਜਦ ਟਾਈਮ ਆ ਗਿਆ ਨਾ, ਸਾਰੇ ਪਰਦੇ ਆਪਣੇ ਆਪ ਉਤਰ ਜਾਣਗੇ, ਪਤਾ ਲੱਗ ਜਾਊਗਾ ਤੈਨੂੰ ਵੀ। ਤੂੰ ਫਿਕਰ ਨਾ ਕਰ।
ਚਲੋ ਠੀਕ ਹੈ ਡੈਡੀ।
ਤੇ ਰੋਟੀ ਖਾ ਲਈ?
ਨਹੀਂ, ਹਲੇ ਖਾਧੀ ਨਹੀਂ।
ਜਾ ਖਾ ਲੈ ਮੇਰਾ ਪੁੱਤ, ਜਾ।
ਲੈ ਉਹਨੂੰ ਫੋਨ ਕਰਾਂ, ਫਿਰ ਕਹੂਗਾ ਦੱਸਿਆ ਨਹੀਂ ਮੈਨੂੰ। ਹੈਲੋ।
ਉਹ ਛੇਤੀ ਕਰ ਮਾਂ, ਇੱਥੇ ਨਾ ਮਹੀਨਾ ਲਾ ਦੀ ਹੁਣ।
ਓਹੋ, ਕਿਤੇ ਨਹੀਂ ਖੜ ਜਾ 2 ਮਿੰਟ, ਰੰਨ ਨੂੰ ਲਿਆਉਣ ਦੀ ਜ਼ਿਆਦਾ ਨਹੀਂ ਕਾਹਲੀ ਪਈ ਹੋਈ? ਜਿੰਦੇ ਕੁੰਡੇ ਤਾਂ ਲਾ ਲੈਣ ਦੇ।
ਉਹ ਕਾਹਲੀ ਨਹੀਂ ਹੈਗੀ ਮਾਂ, ਕਾਹਲੀ ਤਾਂ ਇਸ ਗੱਲ ਦੀ ਆ ਵੀ ਅਗਲੇ ਕਿਤੋਂ ਘਰੋਂ ਬਾਹਰ ਨਾ ਵਗ ਜਾਣ।
ਕਿਤੇ ਨਹੀਂ ਬਾਹਰ ਜਾਂਦੀ, ਮੇਰੀ ਗੱਲ ਸੁਣ, ਉਹਦਾ ਪਿਓ ਜੇ ਬਾਹਰ ਕਿਤੇ ਇੱਧਰ ਉੱਧਰ ਵਗ ਵੀ ਗਿਆ ਨਾ, ਤਾਂ ਕਿਰਨਾਂ ਨੂੰ ਵੜਿਆਉਣਾ ਸੌਖਾ ਹੋ ਜਾਊਗਾ। ਸਮਝੀ ਦੀ ਹੁੰਦੀ ਗੱਲ। ਤੇ ਜੇ ਉਹਦਾ ਪਿਓ ਘਰ ਹੋਇਆ ਫੇਰ ਮਿੰਨਤ ਤਰਲਾ ਕਰ ਲਈ, ਤੂੰ ਵੀ ਤੇ ਮੈਂ ਵੀ।
ਉਹ ਕਰ ਤਾਂ ਲਵਾਂਗੇ ਮਾਂ, ਜੇ ਜਾਵਾਂਗੇ ਫੇਰ ਹੀ ਐ, ਤੂੰ ਇੱਥੇ ਹੀ ਪੀਣੇ ਪਾ ਕੇ ਬਹਿ ਜਾਨੀ ਐ।
ਵੇ ਪੁੱਤ, ਚੱਲਦੇ ਆ, ਚੱਲਦੇ ਆ, ਚੱਲ।
ਚਾਚੀ ਨੂੰ ਕਹਿ ਜਾਂਦੇ, ਉਹ ਲਾ ਦਿੰਦੀ ਜਿੰਦੇ ਦੱਸ।
ਹੋਰ ਲੋਕਾਂ ਨੂੰ ਦੱਸ ਕੇ ਜਾ ਵੀ ਕਿੱਥੇ ਚੱਲੇ ਆ।
ਲਓ ਮੰਮੀ ਜੀ।
ਕਿਰਨਾ ਪੁੱਤ, ਭਾਈ ਸਾਹਿਬ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਤੁਸੀਂ ਕਿਵੇਂ ਰਹੇ?
ਭਾਈ ਸਾਹਿਬ, ਮੈਂ ਆਪਣੀ ਨੂੰਹ ਦੇ ਪੇਕੇ ਘਰ ਆਈ ਆ, ਆਪਣੀ ਨੂੰਹ ਨੂੰ ਲੈਣ ਆਈ ਆ। ਘਰਾਂ 'ਚ ਤਾਂ 100 ਵਾਰੀ ਨਿੱਕੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ, ਤੁਸੀਂ ਆਹ ਗੱਲ ਪੁੱਛਦੇ ਸਾਨੂੰ ਸੋਹਣੇ ਨਹੀਂ ਲੱਗਦੇ ਵੀ ਤੁਸੀਂ ਉਰੇ ਕਿਵੇਂ ਆਏ ਆ।
ਦੇਖੋ ਜੀ, ਤੁਸੀਂ ਹੁਣ ਉਹ ਹੱਕ ਖੋ ਚੁੱਕੇ ਹੋ। ਹੁਣ ਤੁਹਾਨੂੰ ਪਤਾ ਵੀ ਆਪਾਂ ਨੇ ਕਿੱਥੇ ਮਿਲਣਾ। ਠੀਕ ਆ, ਤੁਸੀਂ ਜਾ ਸਕਦੇ ਹੋ।
ਡੈਡੀ ਜੀ, ਐਂ ਕਾਹਤੋਂ ਕਰਦੇ ਹੋ? ਆਪਾਂ ਬਹਿ ਕੇ ਗੱਲ ਕਰਦੇ ਆ ਨਾ, ਨਾਲੇ ਮਸਲੇ ਬਹਿ ਕੇ ਗੱਲ ਕਰਨ ਵਾਲੇ ਹੱਲ ਹੁੰਦੇ ਨੇ ਨਾ।
ਭਾਈ ਸਾਹਿਬ, ਹਾਂਜੀ, ਬਾਬਾ ਠੀਕ ਕਹਿੰਦਾ। ਨਾਲੇ ਮੇਰੀ ਕਿਰਨਾ ਧੀ ਕਿੱਥੇ ਆ? ਅਸੀਂ ਤਾਂ ਉਹਨੂੰ ਲੈਣ ਆਏ ਆ। ਦੇਖੋ ਨਾ, ਆਪਾਂ ਬੈਠ ਕੇ ਗੱਲ ਕਰਦੇ ਆ, ਸੌ ਹੱਲ ਹੈ। ਨਾਲੇ ਜਿੱਥੇ ਚਾਰ ਭਾਂਡੇ ਆ ਉੱਥੇ ਖੜਕਦੇ ਹੀ ਹੁੰਦੇ ਆ। ਅਸੀਂ ਨਾ ਜੋ ਵੀ ਉਹਦੇ ਨਾਲ ਕੀਤਾ ਦਿਲੋਂ ਥੋੜੀ ਕੀਤਾ। ਹੁਣ ਵਿਗੜੇ ਡੁੱਲੇ ਤੇ ਸੱਸ ਸਹੁਰੇ ਨੇ ਨਹੀਂ ਕਹਿਣਾ ਘਰ ਦੇ ਵਿੱਚ, ਤਾਂ ਹੋਰ ਕਿਹਨੇ ਕਹਿਣਾ?
ਉਹ ਭੈਣ ਜੀ, ਹੁਣ ਬਾਹਲੀ ਮਿੱਠੀ ਮਾਸੀ ਹੋਣ ਦੀ ਲੋੜ ਨਹੀਂ। ਆ ਵੀ ਕਾਕਾ, ਤੂੰ ਦੱਸ ਹੈਂ, ਉਦੋਂ ਤਾਂ ਤੂੰ ਵੀ ਆਪਣੀ ਮਾਂ ਦੇ ਮਗਰ ਲੱਗਿਆ ਹੋਇਆ ਸੀ। ਉਹ ਗੱਲ ਤਾਂ ਉਦੋਂ ਵੀ ਹੋ ਜਾਂਦੀ ਬਹਿ ਕੇ, ਜਿੱਦਾਂ ਘਰਾਂ ਤੋਂ ਕੱਢੀ ਆ ਉਹ। ਹੁਣ ਬਹਿ ਕੇ ਗੱਲ ਕਰਨ ਵਾਲੇ ਹੋਗੇ ਤੁਸੀਂ।
ਭਾਈ ਸਾਹਿਬ ਜੀ, ਬਹਿ ਕੇ ਹੀ ਗੱਲ ਕਰਨ ਆਏ ਅਸੀਂ। ਨਾਲੇ ਦੇਖੋ ਜੀ, ਅਸੀਂ ਸਿਰ ਨੀਵਾਂ ਕਰਕੇ ਆਏ ਇੱਥੇ ਨੂੰ। ਜੇ ਸਾਡੀ ਗਲਤੀ ਹੋਈ ਨਾ, ਤੁਹਾਡੀਆਂ ਜੁੱਤੀਆਂ, ਸਾਡਾ ਸਿਰ। ਇੱਕ ਵਾਰੀ ਬੈਠ ਕੇ ਗੱਲ ਕਰੋ। ਦੇਖੋ ਭਾਈ ਸਾਹਿਬ, ਕਰੋ ਨਾ, ਆ ਦੇਖ, ਅਸੀਂ ਮਿੰਨਤੀ ਕਰਦੇ ਆਂ, ਬੈਠ ਕੇ ਗੱਲ ਕਰੋ, ਐ ਬਾਹਰ ਚੋਂ ਨਾ ਮੋੜੋ ਸਾਨੂੰ।
ਹਾਂਜੀ, ਹੁਣ ਦੱਸੋ ਕੀ ਗੱਲ ਕਰਨੀ ਤੁਹਾਨੇ?
ਭਾਜੀ, ਦੱਸਣਾ ਦਸਾਉਣਾ ਕੀ ਹੈ, ਬਸ ਮੈਂ ਆਪਣੀ ਕਿਰਨਾ ਧੀ ਨੂੰ ਲੈਣ ਆਈ ਆ। ਕਿਰਨਾ ਪੁੱਤ, ਘਰਾਂ ਦੇ ਵਿੱਚ 100 ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਹੈ? ਜੇ ਤੇਰੀ ਮਾਂ ਜਿਉਂਦੀ ਹੁੰਦੀ, ਜੇ ਉਹ ਤੈਨੂੰ ਗੁੱਸਾ ਗਿਲਾ ਤੇਰੇ ਨਾਲ ਕਰਦੀ ਜਾਂ ਤੈਨੂੰ ਕੋਈ ਗੱਲ ਸਮਝਾਉਂਦੀ, ਤੂੰ ਉਹਦਾ ਵੀ ਗੁੱਸਾ ਕਰਦੀ? ਮੈਂ ਵੀ ਤੇਰੀ ਪੁੱਤ ਮਾਂ ਆ, ਹੈ? ਐ ਥੋੜੀ ਵਿੱਚ ਆ ਕੇ ਪੇਕਿਆਂ ਨੂੰ ਤਰਪ। ਸੱਸਾਂ ਤਾਂ ਬਥੇਰਾ ਕੁਛ ਗੁੱਸੇ ਵਿੱਚ ਕਹਿ ਦਿੰਦੀਆਂ ਨੇ।
ਦੇਖੋ ਭੈਣ ਜੀ, ਕੰਮ ਪਿੱਛੇ ਤੁਸੀਂ ਹਜ਼ਾਰ ਵਾਰ ਕਹੋ, ਸਾਨੂੰ ਕੋਈ ਗਿਲਾ ਨਹੀਂ, ਪਰ ਜਿੱਥੇ ਗੱਲ ਲੈਣ ਦੇਣ ਦੀ ਆ ਗਈ ਨਾ, ਉੱਥੇ ਅਸੀਂ ਆਪਣੀ ਕੁੜੀ ਨਹੀਂ ਭੇਜ ਸਕਦੇ।
ਭਾਈ ਸਾਹਿਬ, ਜੇ ਗੁੱਸੇ 'ਚ, ਹੁਣ ਮੈਂ ਪਹਿਲਾਂ ਵੀ ਕਿਹਾ, ਹੁਣ ਵੀ ਕਿਹਾ ਵੀ ਜੇ ਗੁੱਸੇ ਅਗਲੇ 'ਚ ਮੂੰਹ 'ਚੋਂ ਗੱਲ ਨਿਕਲ ਗਈ ਲੈਣ ਦੇਣ ਦੀ, ਵੀ ਤੁਸੀਂ ਦਾਜ ਘੱਟ ਦਿੱਤਾ, ਤੁਸੀਂ ਆਹ ਦਿੱਤਾ, ਤੇ ਫੇਰ ਕੀ ਹੈ? ਮੈਂ ਜੇ ਕਹਿ ਦਿੱਤਾ ਦਾਜ ਨੂੰ, ਤੁਸੀਂ ਮੈਨੂੰ ਦਿਆਂ ਦਾ ਟਰੱਕ ਭਰ ਕੇ? ਨਾਲੇ ਭਾਜੀ, ਇੱਕ ਗੱਲ ਕਹਾਂ ਤੁਹਾਨੂੰ, ਐਡੀ ਤਾਂ ਗੱਲ ਹੈ ਵੀ ਨਹੀਂ ਸੀ, ਔਰ ਜਿੱਡੀ ਹੈ ਨਾ ਵਿਚੋਲੇ ਨੇ ਬਣਾਤੀ। ਚਾਰ ਕੁ ਤੁਹਾਨੂੰ ਬਾਅਦ ਘੱਟ ਲਾਈਆਂ, ਚਾਰ ਕੁ ਸਾਨੂੰ ਲਾਤੀਆਂ। ਐਨਾ ਆਪਣਾ ਮੋਹ ਪਿਆਰ ਸੀ, ਦੇਖ ਲੈ, ਪਾੜ ਪਾਤਾ ਨਾ ਦੋ ਪਰਿਵਾਰਾਂ ਵਿੱਚ। ਹਾਂ, ਬਸ ਉਧਰੋਂ ਵੀ ਖਾਊਗਾ, ਇਧਰੋਂ ਵੀ ਖਾਊਗਾ। ਆ ਕੇਸ ਕੂਸ ਕਰਾ ਕੇ ਮੈਂ ਕਹਿੰਨੀ ਆ, ਉਹ ਬੰਦੇ ਦੇ 100 ਘੜਾ ਸਿਰ 'ਚ ਪਾਣੀ ਦਾ, ਜਿਹੜਾ ਕਿਸੇ ਵਿਚੋਲੇ ਤੇ ਯਕੀਨ ਕਰੇ।
ਉਹ ਭੈਣ ਜੀ, ਸਾਨੇ ਕਦੇ ਉਹਨੂੰ ਵਿਚੋਲਾ ਸਮਝਿਆ ਹੀ ਨਹੀਂ। ਸਾਡਾ ਘਰ ਦਾ ਬੰਦਾ ਉਹ, ਪੂਰਾ ਵਿਸ਼ਵਾਸ ਆ ਉਹਦੇ ਪਰ, ਭਰੋਸਾ ਉਹਦੇ ਪਰ। ਇਹ ਕਿਹੜੀ ਗੱਲ ਕਰਤੀ ਤੁਸੀਂ ਵੀ ਦੋਹੇ ਪਾਸੇ ਦਿਖਾਊਗਾ? ਨਾ ਸਾਨੂੰ ਆਪਣੇ ਬੰਦੇ ਦਾ ਪਤਾ ਨਹੀਂ ਵੀ ਕੌਣ ਕਿਹੋ ਜਿਹਾ ਹੁੰਦਾ? ਮੈਂ ਸਾਰੀ ਉਮਰ ਬੰਦੇ ਹੀ ਚਾਰੇ ਨੇ।
ਸਹੀ ਗੱਲ ਆ ਡੈਡੀ ਜੀ, ਤੁਸੀਂ ਅੱਜ ਤੱਕ ਬੰਦੇ ਹੀ ਚਾਰੇ ਨੇ। ਜੇ ਕਦੇ ਘਰ ਦੇ ਨੂੰ ਪਰਖਿਆ ਹੁੰਦਾ ਨਾ, ਤਾਂ ਪਤਾ ਹੋਵੇ। ਤੁਸੀਂ ਅੱਜ ਤੱਕ ਤਾਂ ਬਾਹਰ ਦੀ ਪਰਖਦੇ ਆਏ ਹੋ। ਉਹ ਤਾਂ ਹੀ ਤਾਂ ਕਹਾਵਤ ਬਣੀ ਹੈ, ਘਰ ਦਾ ਭੇਤੀ ਲੰਕਾ ਢਾਹੇ, ਅਗਲਾ ਲੰਕਾ ਢਾਹ ਗਿਆ।
ਸਹੀ ਕਹਿੰਦਾ ਭਾਈ ਸਾਹਿਬ ਬਾਵਾ, ਆ ਬਲਦੀ ਤੇ ਤਾਂ ਨਾ ਲੋਕ ਤੇਲ ਪਾਉਂਦੇ ਨੇ, ਤੇ ਤੇਲ ਜਿੰਨਾ ਪਾਉਗੇ ਉਨਾ ਹੀ ਭੜਾਂਬੜ ਮਚੀ ਜਾਣਾ। ਦੇਖੋ ਭਾਈ ਸਾਹਿਬ, ਗਲਤੀ ਚਾਹੇ ਕਿਰਨਾਂ ਦੀ ਆ, ਚਾਹੇ ਬਾਵੀ ਦੀ ਆ, ਅਸੀਂ ਤਾਂ ਨਿਮਕੇ ਆ ਗਏ। ਹੁਣ ਤੁਹਾਡਾ ਫਰਜ਼ ਬਣਦਾ ਵੀ ਕੁੜੀ ਤੋਰ ਦੋ। ਦੇਖੋ ਭਾਈ ਸਾਹਿਬ, ਰਾਜੇ ਰਾਣਿਆਂ ਨੇ ਵੀ ਆਪਣੀਆਂ ਧੀਆਂ ਘਰ ਨਹੀਂ ਰੱਖੀਆਂ, ਆਪਾਂ ਤਾਂ ਕਿਹੜੇ ਪਾਣੀ ਹਾਰ ਆ, ਹਨਾ? ਨਾਲੇ ਗਲਤੀ ਕਿਤੋਂ ਨਹੀਂ ਹੁੰਦੀ। ਜੇ ਮੇਰੇ ਤੋਂ ਵੀ ਹੋਈ ਐ, ਚਾਰ ਗੱਲਾਂ ਮੇਰੇ ਤੋਂ ਵੀ ਕਹੀਆਂ ਗਈਆਂ, ਤਾਂ ਫੇਰ ਕੀ ਐ? ਮੈਂ ਇਹਦੀ ਕੁਛ ਲੱਗਦੀ ਨਹੀਂ ਹੈ। ਤੋਰੋ ਆ ਗੱਲ ਨੂੰ ਤਾਂ ਜਿੰਨਾ ਮਰਜ਼ੀ ਵਧਾਈ ਚਲੋ। ਕਹਿੰਦੇ ਨਹੀਂ ਹੁੰਦੇ ਵੀ ਲੜਾਈ ਨੂੰ ਤਾਂ ਲੱਸੀ ਨੂੰ ਪਾਣੀ ਪਾ ਕੇ ਜਿੰਨਾ ਮਰਜ਼ੀ ਵਧਾਈ ਚਲੋ, ਉਹ ਤਾਂ ਉਨੀ ਵਧੀ ਜਾਣੀ ਆ। ਸਮਝਦਾਰੀ ਤੋਂ ਕੰਮ ਲਓ। ਆਪਾਂ ਤਾਂ ਲੋਕਾਂ ਦੇ ਮਸਲੇ ਨਿਬੇੜਦੇ ਫਿਰਦੇ ਆ, ਤੁਸੀਂ ਕੀ ਚਾਹੁੰਦੇ ਆ ਹੁਣ ਬਈ ਲੋਕ ਸਾਡਾ ਮਸਲਾ ਨਿਬੇੜਨ?
ਭੈਣ ਜੀ, ਮੈਂ ਵਸਾਣ ਵਾਸਤੇ ਕੁੜੀ ਵਿਆਹੀ ਸੀ, ਜੇ ਕਲੇਸ਼ ਨੂਨ ਦਾਲ ਪਿੱਛੇ ਹੁੰਦਾ ਨਾ, ਮੈਂ ਕੁਛ ਨਹੀਂ ਕਹਿੰਦਾ ਸੀ, ਪਰ ਤੁਸੀਂ ਤਾਂ ਮੇਰੀ ਕੁੜੀ ਨੂੰ ਦਾਜ ਦੇ ਮਿਹਣੇ ਦੇਣ ਲੱਗੇ। ਨਾਲੇ ਜਿਹਦੇ ਇੱਕ ਵਾਰੀ ਮਨ 'ਚ ਲਾਲਚ ਆ ਜਾਏ ਨਾ, ਉਹ ਕਦੇ ਪਿੱਛੇ ਨਹੀਂ ਹਟਦਾ ਹੁੰਦਾ। ਚਲੋ ਅੱਜ ਮੈਂ ਕੁੜੀ ਤੋਰ ਵੀ ਦਿੱਤੀ ਤੁਹਾਡੇ ਨਾਲ, ਜੇ ਕੱਲ ਨੂੰ ਫੇਰ ਉਹੀ ਗੱਲ ਖੜੀ ਹੋ ਗਈ, ਕੁੜੀ ਨੂੰ ਕੁਛ ਹੋ ਗਿਆ, ਮੈਂ ਕਿਹਦੀ ਮਾਂ ਨੂੰ ਮਾਸੀ ਕਹੂੰਗਾ ਫਿਰ?
ਕਿਰਨਾ ਪੁੱਤ, ਤੂੰ ਆਪਣੇ ਬਾਪ ਨੂੰ ਸਮਝਾ ਵੀ ਐਦਾਂ ਦਾ ਕੁਛ ਨਹੀਂ ਹੁੰਦਾ। ਮੈਂ ਕਿਉਂ ਆਪਣੀ ਨੂੰਹ ਧੀ ਮਾਰਨੀ ਆ? ਨਾਲੇ ਇਹ ਮੇਰੀ ਨੂੰਹ ਥੋੜੀ ਆ, ਮੇਰੀ ਤਾਂ ਧੀ ਆ ਭਾਈ ਸਾਹਿਬ। ਹੁਣ ਗਲਤੀਆਂ ਕਿਹਦੇ ਤੋਂ ਨਹੀਂ ਹੁੰਦੀਆਂ? ਨਾਲੇ ਤੁਹਾਨੂੰ ਕਹੀ ਤਾਂ ਜਾਨੀ ਆ ਵੀ ਜਿੰਨਾ ਕਲੇਸ਼ ਪਾਇਆ ਨਾ, ਇਹ ਸਿੰਮੀ ਦਾ ਪਾਇਆ ਹੋਇਆ ਹੈ, ਮਤਲਬ ਵਿਚੋਲੇ ਦਾ। ਹੁਣ ਤੁਸੀਂ ਕਹਿੰਦੇ ਆ ਵੀ ਉਹ ਸਾਡੇ ਘਰ ਦਾ ਬੰਦਾ ਹੈ। ਚਲੋ ਭਾਈ ਮੰਨ ਲੈਨੇ ਆ ਤੁਹਾਡੇ ਘਰ ਦਾ ਬੰਦਾ ਹੈ। ਹੁਣ ਘਰ ਦੇ ਬੰਦੇ ਪਿੱਛੇ ਲੱਗ ਕੇ ਤੁਸੀਂ ਆਪਦੀ ਕੁੜੀ ਨੂੰ ਕਿਉਂ ਘਰ ਬਿਠਾ ਰਹੇ ਹੋ? ਅਸੀਂ ਲੈਣ ਆਏ ਆ ਭਾਈ ਨਿਮਕੇ, ਤੁਸੀਂ ਤੋਰੋ। ਆਹ ਦੇਖੋ ਮੇਰੀ ਮਿੰਨਤ ਹੈ। ਚੱਲ ਪੁੱਤ ਕਿਰਨਾ, ਪਾ ਕੱਪੜੇ, ਤੇਰੀ ਮਾਂ ਤੇ ਤੇਰੇ ਘਰ ਵਾਲਾ ਦੇਖ ਲੈ ਤੈਨੂੰ ਲੈਣ ਆਏ ਆ। ਉੱਠ, ਸ਼ੇਰ ਬਣ ਪੁੱਤ।
ਮੰਮੀ ਜੀ, ਮੇਰੇ ਹੱਥ ਵੱਸ ਵਿੱਚ ਕੁਛ ਨਹੀਂ ਹੈਗਾ। ਮੈਨੂੰ ਤਾਂ ਜਿਵੇਂ ਡੈਡੀ ਜੀ ਕਹਿਣਗੇ, ਮੈਂ ਤਾਂ ਉਵੇਂ ਹੀ ਕਰ ਲੂੰਗੀ। ਜੇ ਕਹਿਣਗੇ ਵਗ ਜਾ, ਵਗ ਜੂੰਗੀ, ਕਹਿਣਗੇ ਰਹਿ ਪਾ, ਰਹਿ ਪੂੰਗੀ। ਮਰਜ਼ੀ ਬਾਪੂ ਜੀ ਦੀ ਹੈ।
ਹਾਂਜੀ, ਸੁਣ ਲਿਆ ਹੁਣ?
ਭਾਈ ਸਾਹਿਬ ਜੀ, ਬੱਚਿਆਂ ਦਾ ਕੀ ਸੁਣਨਾ, ਇਹ ਤਾਂ ਬੱਚੇ ਨੇ।
ਭੈਣ ਜੀ, ਜ਼ਿੰਦਗੀ ਤਾਂ ਬੱਚਿਆਂ ਨੇ ਕੱਢਣੀ ਹੈ ਨਾ।
ਉਹ ਤਾਂ ਗੱਲ ਠੀਕ ਹੈ ਆ, ਪਰ ਅਸੀਂ ਤਾਂ ਹੁਣ ਲੈਣ ਆਏ ਸੀ, ਤੁਸੀਂ ਨਹੀਂ ਮੰਨੇ। ਆ ਭਾਈ ਸਾਹਿਬ, ਜਿਹੜਾ ਕੇਸ ਜਿਹਾ ਕੀਤਾ ਉਹਦੇ ਬਾਰੇ ਕੀ ਵਿਚਾਰ ਹੈ ਹੁਣ?
ਉਹਦਾ ਤੁਹਾਨੂੰ ਵੀ ਪਤਾ ਹੀ ਹੈ ਜੀ ਹੁਣ। ਤੁਸੀਂ ਕਿਹੜਾ ਨਿਆਣੇ ਹੋ?
ਉਹ ਤਾਂ ਗੱਲ ਠੀਕ ਹੈ।
ਜੇ ਕਾਨੂੰਨ ਨਾ ਬਣੇ ਹੁੰਦੇ ਨਾ, ਲੋਕਾਂ ਦੀਆਂ ਧੀਆਂ ਭੈਣਾਂ ਰਾਹਾਂ 'ਚ ਰੁਲਦੀਆਂ ਫਿਰਦੀਆਂ। ਪਰ ਮੈਨੂੰ ਇਹ ਵੀ ਪਤਾ ਤੁਸੀਂ ਕਾਨੂੰਨ ਤੋਂ ਡਰਦੇ ਉਰੇ ਆਏ ਹੋ। ਹੁਣ ਤਾਂ ਜੋ ਵੀ ਹੋਊਗਾ ਕਾਨੂੰਨ ਦੇ ਮੁਤਾਬਕ ਹੀ ਹੋਊਗਾ।
ਭਾਈ ਸਾਹਿਬ, ਇੱਕ ਵਾਰੀ ਹੋਰ ਸੋਚ ਲਓ, ਦੇਖ ਲਓ ਜੀ।
ਸੋਚ ਲਿਆ ਜੀ।
ਚਲੋ ਫਿਰ ਮਰਜ਼ੀ ਆ ਤੁਹਾਡੀ, ਭੱਜਦਿਆਂ ਨੂੰ ਬਾਣ ਤਾਂ ਇੱਕੋ ਜਿਹੇ ਹੁੰਦੇ ਨੇ।
ਚਲੋ ਦੇਖ ਲਾਂਗੇ ਜੀ। ਰੱਸੀ ਜਲ ਗਈ ਪਰ ਬਲ ਨਹੀਂ ਗਿਆ।
ਬੰਨ੍ਹਾਂ ਤਾਰ ਜਿਹੀ, ਫਿਰ ਲਾਵਾਂਗੇ ਜੀਰੀ ਜੂਰੀ। ਡੰਗਰ ਜੇ ਆ ਜਾਂਦੇ ਨੇ, ਸਾਰੇ ਪਾਸੇ ਉਜਾੜਾ ਕਰ ਦਿੰਦੇ ਨੇ। ਕੱਲੇ ਤਾਈ ਵੀ ਨਹੀਂ ਲੱਗਦੀਆਂ, ਜੇ ਕੋਈ ਬੰਦਾ ਹੁੰਦਾ। ਤਾਇਆ ਨਹੀਂ ਆਉਂਦਾ। ਓ ਆ ਵੀ ਤਾਇਆ।
ਆ ਗਿਆ ਭਾਈ।
ਚੱਲ ਵਧੀਆ ਹੋਇਆ ਆ ਗਿਆ ਟਾਈਮ ਨਾਲ।
ਹਾਂ।
ਆ ਮੈਂ ਵੀ ਤਾਰਾਂ ਜਿਹੀਆਂ ਬੰਨ੍ਹ ਰਿਹਾ ਸੀ, ਕੱਲੇ ਤੋਂ ਹਿਸਾਬ ਜੇ ਚ ਨਹੀਂ ਆਉਂਦਾ ਕੰਮ। ਨਾਲ ਲੱਗ ਕੇ ਕਰਾ ਦੇਂਗਾ।
ਤਾਰਾਂ ਤਾਂ ਫੇਰ ਬੰਨ੍ਹਾਂਗੇ, ਪਹਿਲਾਂ ਮੇਰੀ ਗੱਲ ਸੁਣ ਬਹਿ ਕੇ ਆ ਜਾ।
ਕਿਵੇਂ, ਖੈਰ ਸੁੱਖ ਹੈ?
ਤੈਨੂੰ ਦੱਸਦਾ ਮੈਂ, ਉੱਥੇ ਬੈਠ ਛਾਵੇਂ ਮਾੜਾ ਜਿਹਾ।
ਆ ਜਾ। ਆ ਜਾ ਤਾਇਆ, ਆ ਜਾ। ਕਿਵੇਂ ਬਿਪਤਾ ਜੀ ਚ ਫਿਰਦਾ ਹੈ? ਕੀ ਗੱਲ ਹੋ ਗਈ, ਦੱਸ।
ਬਸ ਕੀ ਦੱਸਾਂ ਤੈਨੂੰ, ਉਹ ਗੱਲ ਤਾਂ ਐਂ ਆ ਭਾਈ, ਕਿਰਨਾਂ ਦੀ ਸੱਸ ਤੇ ਉਹਦਾ ਘਰ ਵਾਲਾ ਆਏ ਸੀ ਅੱਜ।
ਅੱਛਾ।
ਹਾਂ, ਉਹ ਕਹਿੰਦੇ ਵੀ ਅਸੀਂ ਕਿਰਨਾਂ ਨੂੰ ਲੈ ਕੇ ਜਾਣਾ। ਵੀ ਜਿਹੜਾ ਤੁਹਾਨੇ ਕੇਸ ਕੁਸ ਕਰਿਆ ਨਾ, ਵਾਪਸ ਲੈ ਲਓ। ਮੈਂ ਤੇਰੀ ਸਲਾਹ ਲੈਣ ਆਇਆ ਵੀ ਤੂੰ ਦੱਸ ਕਿਵੇਂ ਕਰਨਾ ਹੁਣ।
ਕੀ ਗੱਲ ਤਾਇਆ? ਤੈਥੋਂ ਕਿਹਾ ਨਹੀਂ ਗਿਆ ਉਹਨਾਂ ਨੂੰ ਵੀ ਸਾਡੇ ਦਿਮਾਗ 'ਚ ਫਰਕ ਹੈ, ਵੀ ਪਹਿਲਾਂ ਅਸੀਂ ਕੇਸ ਕਰਦੇ ਫਿਰੀਏ ਤੇ ਬਾਅਦ 'ਚ ਵਾਪਸ ਲੈਂਦੇ ਫਿਰੀਏ? ਕਿਉਂ, ਤੁਹਾਨੂੰ ਨਹੀਂ ਅਕਲ ਤੀ ਕਿਤੇ ਉਦੋਂ? ਤੁਹਾਡੀ ਉਦੋਂ ਸੁਰਤ ਕਿੱਥੇ ਗਈ ਤੀ ਜਦੋਂ ਕੁੜੀ ਤੇ ਜ਼ੁਲਮ ਕਰਦੇ ਤੇ? ਤਾਇਆ, ਜਿੱਦੇ ਲੈਣ ਗਿਆ ਤੀ ਨਾ, ਸਾਰੇ ਟੱਬਰ ਨੇ ਘੇਰ ਕੇ ਤੀ ਵਿਚਾਰੀ, ਵਧੋ ਵਧੀ ਪੈਂਦੇ ਤੇ ਉਹਨੂੰ। ਹੁਣ ਆ ਕੇ ਨਰਮ ਬਣ ਕੇ ਲੈ ਲਓ ਕੇਸ ਵਾਪਸ। ਤਾਇਆ, ਕੁਛ ਮਰਜ਼ੀ ਹੋ ਜੇ, ਭਾਵੇਂ ਗਰਦਨ ਵੱਢ ਜੇ, ਪਰ ਕੇਸ ਨਹੀਂ ਵਾਪਸ ਲੈਣਾ।
ਇਹ ਗੱਲਾਂ ਤਾਂ ਹੋਈਆਂ ਨੇ ਸਾਰੀਆਂ।
ਫਿਰ?
ਫਿਰ ਹੁਣ ਤੂੰ ਦੱਸ।
ਦੇਖ ਤਾਇਆ, ਮੈਂ ਤਾਂ ਬਈ ਤੈਨੂੰ ਹੁਣ ਵੀ ਕਹਿਣਾ, ਸੁਧਰਨਾ ਤਾਂ ਹੈ ਨਹੀਂ ਇਹਨਾਂ ਨੇ। ਜਿਹੜੇ ਬੰਦੇ ਨੂੰ ਇੱਕ ਵਾਰ ਲਾਲਚ ਪੈ ਜੇ ਨਾ ਦਾਜ ਦਾ ਤਾਇਆ, ਇਹ ਨੀਤ ਐਸੀ ਹੁੰਦੀ ਹੈ ਦਾਜ ਦੀ ਵੀ ਬੰਦੇ ਦੀ ਭਰਦੀ ਨਹੀਂ, ਇਹ ਤਾਂ ਡੂੰਘੀ ਡੂੰਘੀ ਹੋਈ ਜਾਂਦੀ ਆ ਬਸ। ਬਾਕੀ ਰਹੀ ਉਹਦੀ ਸੱਸ, ਉਹਦਾ ਤਾਂ ਇਹ ਤੈਂ ਦੇਖ ਲਈ ਹੋਣੀ। ਬਸ ਮੇਰੀ ਉਦੋਂ ਸੁਰਤ ਮਰ ਗਈ ਤੀ ਜਿਹੜਾ ਮੈਂ ਰਿਸ਼ਤਾ ਕਰਵਾਤਾ ਕਿਰਨਾਂ ਦਾ। ਮੈਂ ਤਾਂ ਪਛਤਾਉਣਾ ਵੀ ਕਿਉਂ ਕਰਾਇਆ, ਕਿੱਥੇ ਜਵਾਕੜੀ ਫਸਾਤੀ ਵਿਚਾਰੀ।
ਉਹ ਚੱਲ, ਤੇਰੀ ਕੀ ਗਲਤੀ ਹੈ ਇਹ ਚ? ਰਿਸ਼ਤੇ ਤਾਂ ਕਿਰਾਏ ਤੇ ਹੁੰਦੇ ਨੇ, ਐਂ ਕਿਹੜਾ ਬੰਦਾ ਵਿੱਚ ਵੜਿਆ ਹੁੰਦਾ ਕਿਸੇ ਦੇ? ਬਾਕੀ ਤਾਂ ਬਈ ਆਪਣੇ ਧੀ ਭੈਣ ਦੇ ਕਰਮ ਹੁੰਦੇ ਨੇ। ਜੇ ਕਰਮ 'ਚ ਧੱਕੇ ਲਿਖੇ ਹੁੰਦੇ ਨੇ ਨਾ, ਤਾਂ ਜਵਾਕ ਨੇ ਧੱਕੇ ਖਾਣੇ ਨੇ।
ਉਹ ਤਾਂ ਤਾਇਆ ਮੈਂ ਮੰਨਦਾ ਵੀ ਧੀ ਭੈਣ ਦੇ ਕਰਮ ਹੁੰਦੇ ਨੇ, ਪਰ ਤਾਇਆ ਹੁਣ ਐਵੇਂ ਧੱਕੇ ਖਾਂਦੇ ਨੂੰ ਦੇਖ ਵੀ ਤਾਂ ਨਹੀਂ ਸਕਦੇ, ਹੈਂ? ਐਵੇਂ ਦੁਖੀ ਜਰ ਲਾਂਗੇ? ਕੁਛ ਮਰਜ਼ੀ ਹੋ ਜੇ ਤਾਇਆ, ਜਿਹੜੇ ਹਿਸਾਬ ਨਾਲ ਉਹਨਾਂ ਨੇ ਜ਼ੁਲਮ ਕਰੇ ਨਾ ਇੱਥੇ, ਇਹਨੂੰ ਬੋਲਦੇ ਤੇ ਲੀਕਾਂ ਤਾਂ ਨੱਕ ਨਾਲ ਆਪਾਂ ਕਢਾਵਾਂਗੇ ਉਹਨਾਂ ਦੀਆਂ। ਉਹਨਾਂ ਨੂੰ ਵੀ ਪਤਾ ਲੱਗੇ ਵੀ ਉਹਨਾਂ ਨੇ ਪੰਗਾ ਕਿੰਨਾਂ ਨਾਲ ਲੈਤਾ ਗਾ। ਉਹ ਤਾਂ ਤੈਨੂੰ ਕੱਲੇ ਨੂੰ ਕਾਇ ਸਮਝਦੇ ਵੀ ਤੂੰ ਤਾਂ ਕੱਲਾ ਹੈ, ਹੈਂ, ਵੀ ਤੈਨੂੰ ਦਬਾ ਲਾਂਗੇ।
ਚੱਲ ਠੀਕ ਆ ਫਿਰ, ਕੱਲ ਨੂੰ ਬੁਲਾਇਆ ਵਕੀਲ ਨੇ, ਤੂੰ ਆ ਜੀ ਉੱਥੇ ਹੈ ਟਾਈਮ ਨਾਲ।
ਮੈਂ ਤਾਂ ਤਾਇਆ ਆ ਜਾਊਂਗਾ, ਤੁਸੀਂ ਵਕਤ ਚੱਲਿਓ, ਮੈਂ ਘਰ ਦਾ ਕੰਮ ਕਾਰ ਜਿਹਾ ਨਿਬੇੜ ਕੇ ਦੱਬੇ ਪੈਰੀਂ ਤੁਹਾਡੇ ਪਿੱਛੇ ਆ ਜਾਊਂਗਾ। ਨਾਲੇ ਤਾਂ ਇੱਕ ਗੱਲ ਹੋਰ, ਜਿਹੜਾ ਆਪਣੇ ਵਾਲਾ ਵਕੀਲ ਆ ਨਾ, ਐਰਾ ਗਹਿਰਾ ਨਹੀਂ ਹੈਗਾ ਉਹ, ਉਹ ਇੰਨਾ ਜੀ ਕੇਸ ਲੜਦਾ ਗਾ ਹੈਂ। ਬਸ ਤੂੰ ਟੈਨਸ਼ਨ ਨਾ ਲਈ ਜਮਾਂ ਵੀ, ਤੂੰ ਦੇਖਿਓ ਤਾਂ ਇਹਨਾਂ ਦੇ ਫੱਟੇ ਦੇ ਵਿੱਚ ਕਿੱਲ ਕੱਢ ਦੂੰਗਾ ਨਾ, ਇਹਦਾ ਯਾਦ ਰੱਖਣਗੇ ਵੀ ਅੱਗੇ ਤੋਂ ਕਿਸੇ ਨਾਲ ਐਵੇਂ ਨਹੀਂ ਕਰਨਾ। ਚੱਲ ਠੀਕ ਆ ਤਾਇਆ, ਬਾਕੀ ਮੈਨੂੰ ਫੋਨ ਮਾਰਦੀ ਭਾਈ, ਆ ਜਾਊਂਗਾ ਮੈਂ।
ਚੱਲ ਠੀਕ ਆ, ਚੱਲ ਕਸਾਵਾਂ ਤੇਰੇ ਨਾਲ ਤਾਰਾਂ।
ਆ ਜਾ, ਨਿਬੇੜ ਦੇ ਪਰਾਂ ਕੰਮ ਜਾ।
ਚੱਲ ਆ ਜਾ ਫਿਰ।
ਤੂੰ ਵੀ ਕੰਮ ਕਰਦਾ ਲੱਗਦਾ ਹੋਏਗਾ। ਡੰਗਰ ਜੇ ਬਾਅਦ ਚੋਂ ਜਾੜਾ ਪਾ ਦਿੰਦੇ ਨੇ ਜਦੋਂ ਫਸਲ ਹੋ ਜਾਂਦੀ ਹੈ।